ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉੱਤੇ ਇੱਕ ਵਾਰੀ ਫੇਰ ਹੋਇਆ ਹਾਦਸਾ, ਆਪਸ 'ਚ ਟਕਰਾਈਆਂ ਤਿੰਨ ਗੱਡੀਆਂ। ਜੀ ਹਾਂ, ਜਿਸ ਨੂੰ ਲੈ ਕੇ ਵਾਹਨ ਚਾਲਕਾਂ ਵਿੱਚ ਆਪਸੀ ਤਕਰਾਰ ਦੇ ਚਲਦਿਆਂ ਮਾਹੌਲ ਕਾਫੀ ਭਖਿਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਟਰੱਕ ਚਾਲਕ ਨੇ ਦੱਸਿਆ ਕਿ ਉਹ ਨੰਗਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਿਹਾ ਸੀ ਕਿ ਅਚਾਨਕ ਪਿੰਡ ਦੜੋਲੀ ਦੇ ਕੋਲ ਅੱਗੇ ਮੋਟਰਸਾਈਕਲ ਵਾਲੇ ਨੇ ਬ੍ਰੇਕ ਲਗਾ ਦਿੱਤੀ, ਜਿਸ ਨੂੰ ਬਚਾਉਣ ਦੇ ਲਈ ਉਸਨੇ ਜਦੋਂ ਬ੍ਰੇਕ ਲਗਾਈ ਤਾਂ ਪਿੱਛੋਂ ਤੋਂ ਆ ਰਹੀਆਂ ਦੋ ਕਾਰਾਂ ਤੇ ਟਰੱਕ ਆਪਸ ਵਿੱਚ ਟਕਰਾ ਗਏ, ਜਦਕਿ ਕਾਰ ਚਾਲਕਾਂ ਦਾ ਕਹਿਣਾ ਹੈ ਕਿ ਟਰੱਕ ਡਰਾਈਵਰ ਵੱਲੋਂ ਅਚਾਨਕ ਮਾਰਗ ਉੱਤੇ ਇੱਕਦਮ ਬ੍ਰੇਕ ਲਗਾ ਦੇਣ ਕਰਕੇ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਇਸ ਹਾਦਸੇ ਵਿੱਚ i20 ਤੇ ਆਲਟੋ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈਆਂ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਫਿਰ ਵੀ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮਾਰਗ ਉੱਤੇ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਹਨ। ਜਾਣਕਾਰੀ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਉੱਤੇ ਪੁੱਜੀ। ਉਹਨਾਂ ਵੱਲੋਂ i20 ਕਾਰ ਨੂੰ ਰਾਹ ਤੋਂ ਕਿਨਾਰੇ ਕਰ ਟ੍ਰੈਫਿਕ ਨੂੰ ਸੁਚਾਰੂ ਰੂਪ ਵਿੱਚ ਚਲਾਇਆ ਗਿਆ ਤੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਪੁੱਛਗਿੱਛ ਕਰ ਅਗਲੇਰੀ ਕਾਰਵਾਈ ਲਈ ਗੱਡੀਆਂ ਨੂੰ ਨੰਗਲ ਥਾਣਾ ਭੇਜਿਆ ਜਾਵੇਗਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਭੱਜ ਜਾਂਦੇ ਜੀ, ਇਹ ਕਹਿੰਦੇ ਭਾਈ ਸਾਹਿਬ ਭਜਾ ਭਾਈ ਸਾਹਿਬ ਦੱਸੋ ਕਿੱਥੇ ਆ? ਭੱਜੇ ਨਹੀਂ
ਨਾਮ ਦੱਸੋ ਤੇ ਕਿੱਥੇ ਐਕਸੀਡੈਂਟ ਹੋਇਆ, ਕਿਹੜੀ ਕਿਹੜੀ ਗੱਡੀ ਦੇ ਵਿੱਚ ਹੋਇਆ?
ਮੇਰਾ ਨਾਮ ਜੀ ਭੁਪਿੰਦਰ ਸਿੰਘ ਹੈ। ਇਹ ਦੜੋਲੀ ਆਪਣੇ ਮੰਦਿਰ ਦੇ ਲਾਗੇ ਐਕਸੀਡੈਂਟ ਹੋਇਆ ਹੈ ਜੀ ਤੇ ਟਰੱਕ ਦੇ ਬ੍ਰੇਕ ਲਾਉਣ ਕਰਕੇ ਪਿੱਛੋਂ i20 car hit ਕੀਤੀ ਹੈ ਜੀ ਤੇ ਪਿੱਛੇ ਆਪਣੇ ਆਲਟੋ ਕਾਰ ਹਿੱਟ ਕੀਤੀ ਹੈ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਰੋਡ ਕਲੀਅਰ ਕਰਕੇ ਟ੍ਰੈਫਿਕ ਚਲਾ ਦਿੱਤਾ ਗਿਆ ਹੈ ਜੀ। ਬਾਕੀ ਅੱਗੇ ਦੀ ਕਾਰਵਾਈ ਕਰ ਰਹੇ ਹਾਂ।
ਹੁਣ ਥਾਣੇ ਭੇਜ ਦਿੱਤਾ ਜੀ?
ਹਾਂਜੀ, ਅੱਗੇ ਦੀ ਕਾਰਵਾਈ ਵਾਸਤੇ ਥਾਣੇ ਨੰਗਲ ਨੂੰ ਨੋਟ ਕਰਵਾਇਆ ਜੀ।
ਫਿਲਹਾਲ ਗੱਡੀਆਂ ਥਾਣੇ ਕੱਢਣ ਲੱਗੇ ਆ ਅਗਲੀ ਕਾਰਵਾਈ ਲਈ।
ਕਿਹੜੀ ਗੱਡੀ?
ਬਲਵਿੰਦਰ ਸਿੰਘ, ਮੇਰਾ i20 ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਟਰੱਕ ਵਾਲਾ ਕਾਫੀ ਸਪੀਡ ਨਾਲ ਸੀਗਾ, ਇਹਦੇ ਮੂਹਰੇ ਕੋਈ ਸਾਈਕਲ ਵਾਲਾ, ਕੋਈ ਮੋਟਰਸਾਈਕਲ ਵਾਲਾ ਆ ਗਿਆ ਕੋਈ ਵੀ। ਵੈਸੇ ਮੋਟਰਸਾਈਕਲ ਸਾਈਕਲ ਵਾਲਾ ਕੋਈ ਨਹੀਂ ਦਾ, ਇਹ ਤਾਂ ਵੀ ਮਾਰਦਾ ਸੀਗਾ ਜੀ। ਤੇ ਇਹਨੇ ਇੱਕਦਮ ਬ੍ਰੇਕ ਮਾਰੀ, ਪਤਾ ਨਹੀਂ ਮੰਦਰੋਂ ਦੇਖ ਕੇ ਮਾਰੀ, ਮੱਥਾ ਟੇਕਣ ਜਾਂ ਕੁਝ ਵੀ ਕੀਤਾ ਹੈ। ਬਈ ਇਹਦੀ ਗੱਡੀ ਜਿੱਦਾਂ ਮੇਰੀ ਪਿੱਛੇ ਮਗਰ ਆ ਰਹੀ, ਬਜਰੀ ਪਿੱਛੇ ਡਿੱਗੀ ਵੀ, ਕੋਈ ਬਜਰੀ ਸਿੱਟੀ ਵੀ ਇੱਥੇ ਕਾਫੀ ਨਾ ਜੀ ਆ, ਇਹਦੇ ਵਿੱਚ ਮੇਰੀ ਗੱਡੀ ਸਟਿਕ ਕਰਕੇ ਥੱਲੇ ਵੜ ਗਈ ਜੀ। ਮੇਰੇ ਮਗਰ ਗੱਡੀ ਹੋਰ ਸੀਗੀ ਜੀ, ਉਹ ਵੀ ਆਪਣੇ ਬਰਾਦਰ ਹੀ ਆ ਜੀ, ਉਹ ਵੀ ਉਹਨਾਂ ਦੀ ਗੱਡੀ ਵਿੱਚ ਥੱਲੇ ਵੜ ਗਈ ਆ ਕੇ ਮੇਰੇ ਗੱਡੀ ਨਾਲ ਲੱਗ ਗਈ। ਹਾਂਜੀ, ਹੁਣੇ ਦਿੱਤੀ ਆ ਰਹੀ ਜੀ।
ਕੀ ਮੰਗ ਕਰਦੇ ਹੋ?
ਬਸ ਸਾਡਾ ਕੰਮ ਕਰਾ ਦੇਣ ਜੀ ਗੱਡੀਆਂ ਦਾ, ਕੋਈ ਚੱਕਰ ਨਹੀਂ, ਬਾਕੀ ਸਾਨੂੰ ਕੋਈ ਏਦਾਂ ਨਹੀਂ ਹੋਣੀ।
ਹੋਇਆ ਕਿਵੇਂ?
ਸੰਜੀਵ ਕੁਮਾਰ ਐਡਵੋਕੇਟ ਹੈ ਜੀ ਮੇਰਾ ਨਾਮ ਹੈ ਜੀ। ਤੇ ਦਰੋਲੀ ਗੇਟ ਦੇ ਥੋੜੇ ਅੱਗੇ ਜਾ ਕੇ ਜੀ ਟਰੱਕ ਵਾਲਾ ਸੀਗਾ ਉਹਦੇ ਤੋਂ ਵਾ, ਟਰੱਕ ਵਾਲੇ ਨੇ ਪਤਾ ਨਹੀਂ ਕਿਆ ਉਹਨੂੰ ਅੱਖ 'ਚ ਕਿਆ ਵੱਜਿਆ ਕਿਆ ਨਹੀਂ ਪਿਆ, ਉਹਨੇ ਬ੍ਰੇਕ ਮਾਰੀ ਖਿੱਚ ਕੇ ਜੀ। ਜਿਹਦੇ ਪਿੱਛੇ ਗੱਡੀ ਆਈ ਸੀ ਇੱਕ ਹੋਰ ਜੀ, ਉਹਦਾ ਤੇ ਮੇਰਾ ਕਾਫੀ ਡਿਸਟੈਂਸ ਸੀਗਾ, ਉਹਨੇ ਖਿੱਚ ਕੇ ਬ੍ਰੇਕ ਮਾਰੀ, ਤੀਜੇ ਨੰਬਰ ਮੇਰੀ ਗੱਡੀ ਮੇਰੀ ਪਿੱਛੇ ਹੋਈ ਲੱਗੀ।
ਕੋਈ ਜਾਨੀ ਨੁਕਸਾਨ?
ਕੋਈ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ ਜੀ। ਤੇ ਟਰੱਕ ਵਾਲਾ ਭੱਜਣ ਲੱਗਾ ਸੀਗਾ, ਉਹਨੂੰ ਫਿਰ ਮੈਂ ਗੱਡੀ ਅੱਗੇ ਕਵਰ ਕਰਕੇ ਰੋਕਿਆ ਉਹਨੂੰ। ਇਹ ਹੋਇਆ ਜੀ।
ਪਿੰਡ ਦੜੋਲੀ ਦੇ ਲਾਗੇ ਹੋਇਆ ਹੈ?
ਹਾਂਜੀ, ਦੜੋਲੀ ਦੇ ਕੋਲ ਜਿਹੜਾ ਮੰਦਰ ਦੇ ਕੋਲ।
ਰਹਿਣ ਵਾਲੇ ਹੋ, ਕਿੱਥੇ ਜਾ ਰਹੇ ਸੀ, ਕਿਵੇਂ ਹੋਇਆ ਐਕਸੀਡੈਂਟ?
ਰਾਮ ਸਿੰਘ। ਐਕਸੀਡੈਂਟ ਵੀਰ ਜੀ।
ਨਾਮ ਕੀ ਹੈ?
ਰਾਮ ਸਿੰਘ ਆ ਜੀ। ਐਕਸੀਡੈਂਟ ਕੇ ਵਿੱਚ ਇਦਾਂ ਹੋਇਆ, ਮੈਂ ਮੋਟਰਸਾਈਕਲ ਵਾਲਾ ਮੂਹਰੇ ਤੇ, ਮੋਟਰਸਾਈਕਲ ਵਾਲਾ ਮੂਹਰਾ ਕਾਰ ਸੀ, ਮੋਟਰਸਾਈਕਲ ਤਾਂ ਇੱਕ ਸਾਈਕਲ ਵਾਲਾ ਤਾਂ ਮੂਹਰੇ, ਮੈਂ ਜੀ ਬ੍ਰੇਕ ਮਾਰੀ। ਇਹਦੀ ਭਾਈ ਸਾਹਿਬ ਦੀ ਪਹਿਲਾਂ ਇੱਕ ਗੱਡੀ ਮਾਰ ਲਈ, ਪਿੱਛੇ ਵੀ ਦੂਈ ਵੱਜ ਗਈ ਨਾ ਜੀ। ਡਿਸਟੈਂਸ ਨਹੀਂ ਦਾ ਕੁਛ ਨਹੀਂ ਹੈਗਾ। 40-45 ਸਪੀਡ ਤੇ ਮੇਰੀ ਗੱਡੀ, ਪਿੱਛਾ ਗੱਡੀ ਵੱਜੀ ਵੀ, ਸਾਈਡ ਤੇ ਗੱਡੀ ਦੀ ਵੱਜੀ।
ਕਹਿਣਾ ਵੀ ਡਿਸਟੈਂਸ ਹੈਗਾ ਸੀ?
ਨਹੀਂ ਜੀ, ਡਿਸਟੈਂਸ
ਤੁਸੀਂ ਇੱਕਦਮ ਜਿਹੜੀ ਯਕਦਮ ਤੁਹਾਡੀ ਵੱਲੋਂ ਬ੍ਰੇਕ ਲਗਾਈ ਗਈ, ਉਹਦੇ ਵਜ੍ਹਾ ਨਾਲ ਜਿਹੜਾ
ਡਿਸਟੈਂਸ ਹੁੰਦਾ ਜੀ ਵੀਰ ਜੀ, ਕੰਟਰੋਲ ਗੱਡੀ ਕੰਟਰੋਲ ਹੋਣੀ, ਮੈਂ ਕੰਟਰੋਲ ਕਰ ਲਈ ਮੋਟਰਸਾਈਕਲ 'ਤੇ ਚੜ੍ਹਨੇ ਤੇ, ਸਾਈਕਲ 'ਤੇ ਚੜ੍ਹਨੇ ਤੇ, ਤਾਂ ਇਹਨਾਂ ਦੀ ਵੀ ਕੰਟਰੋਲ ਹੋਣੀ ਜੀ, ਡਿਸਟੈਂਸ ਹੁੰਦਾ ਜੀ।
ਤੁਸੀਂ ਕਿੱਥੇ ਤੋਂ ਕਿੱਥੇ ਜਾ ਰਹੇ ਸੀ?
ਮੈਂ ਨੰਗਲ ਤੇ ਜੀ ਇੱਧਰ ਜਾ ਰਿਹਾ ਸੀ, ਮਲਾਗੜ੍ਹ ਜੀ।
ਇਹ ਐਕਸੀਡੈਂਟ ਹੋਇਆ, ਤੁਹਾਡੇ ਨੋਨ ਹੈ?
ਹਾਂਜੀ, ਪਹਿਲਾਂ ਹੀ ਮੇਰਾ ਨਾਮ ਹੈ ਜੀ ਐਡਵੋਕੇਟ ਪਾਰਥ ਮਿੱਤਲ। ਅਸੀਂ ਤਾਂ ਜੀ ਇੱਥੇ ਆਪਣਾ ਅੱਜ ਅਨੰਦਪੁਰ ਕੋਰਟ ਜਾ ਰਹੇ ਸੀਗੇ, ਤਾਂ ਸਾਡੇ ਇੱਕ ਵਕੀਲ ਸਾਹਿਬ ਦੀ ਅੱਜ ਗੱਡੀ ਹੈ ਜਿਹੜੀ ਕਿ ਉਹ ਮਤਲਬ ਲਗਾ ਲਓ ਕਿ ਤੁਸੀਂ ਇਸ ਰੋਡ ਤੇ ਤੁਹਾਨੂੰ ਪਹਿਲਾਂ ਵੀ ਪਤਾ ਹੀ ਹੈ ਜਿੱਦਾਂ ਹਾਦਸੇ ਬੜੇ ਹੋ ਰਹੇ ਆ, ਠੀਕ ਹੈ। ਤਾਂ ਮੈਂ ਤਾਂ ਇਹੀ ਗੱਲ ਕਹੂੰਗਾ, ਬਾਕੀ ਤਾਂ ਤੁਹਾਨੂੰ ਉਹਨਾਂ ਨੇ ਸਾਰੀ ਗੱਲ ਦੱਸ ਹੀ ਦਿੱਤੀ ਹੋਣੀ ਹੈ। ਮੈਂ ਤਾਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਸ ਰੋਡ ਨੂੰ ਜਿਹੜਾ ਹੈ ਕਿ ਜਲਦ ਤੋਂ ਜਲਦ ਡਬਲ ਕਰਨਾ ਚਾਹੀਦਾ ਹੈ। ਤਾਂ ਦੇਖੋ, ਤਕਰੀਬਨ ਡੇਲੀ ਵਾਂਗ ਇੱਥੇ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਹੈ ਜੀ, ਠੀਕ ਹੈ। ਸਾਰੇ ਮਤਲਬ ਜਿੱਦਾਂ ਮੀਡੀਆ ਸਾਹਿਬਾਨ ਵਗੈਰਾ ਹੋ ਗਏ, ਜਿੰਨੇ ਹੋ ਗਏ, ਸਾਰੇ ਉਹਨੂੰ ਕਵਰ ਅਪ ਕਰਦੇ ਆ, ਠੀਕ ਹੈ। ਇਹ ਬੜੀ ਦੁੱਖ ਦੀ ਗੱਲ ਹੈ ਕਿ ਸਵੇਰੇ ਕੋਈ ਬੰਦਾ ਘਰੋਂ ਨਿਕਲਦਾ ਹੈ ਤਾਂ ਉਹਨੂੰ ਐਦਾਂ ਕੋਈ ਨਾ ਕੋਈ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਬੜੀ ਮੰਦਭਾਗੀ ਗੱਲ ਹੈ। ਤਾਂ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਪ੍ਰਸ਼ਾਸਨ ਹੈ, ਉਹਨੂੰ ਜਲਦ ਤੋਂ ਜਲਦ ਇੱਥੇ ਕੋਈ ਨਾ ਕੋਈ ਕਰਕੇ ਇਹਨੂੰ ਡਬਲ ਲਾਈਨ ਬਣਾਉਣ ਦਾ ਕਰਨਾ ਚਾਹੀਦਾ ਹੈ। ਵੈਸੇ ਪਿਛਲੇ ਹੀ ਦਿਨ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਕਿ ਇਹ ਡਬਲ ਵੇ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਗਿਆ ਲੈਂਡ ਐਕੁਜੀਸ਼ਨ ਦਾ, ਪਰ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਥਾ, ਜਿਹੜਾ ਕਿ ਡਿਲੇ ਹੈ। ਚਲੋ ਬਸ ਹੁਣ ਫਿਰ ਵੀ ਆਪਾਂ ਪ੍ਰਸ਼ੰਸਾ ਕਰਦੇ ਹਾਂ ਇਹਨਾਂ ਦੀ ਕਿ ਇਹਨਾਂ ਨੇ ਹੁਣ ਉਹ ਕੰਮ ਨੂੰ ਕੀਤਾ ਹੈ, ਤਾਂ ਇਹਨਾਂ ਨੂੰ ਜਲਦ ਤੋਂ ਜਲਦ ਇਹ ਜਿਹੜਾ ਹੈਗਾ ਇਹ ਡਬਲ ਲਾਈਨ ਦਾ ਕੰਮ ਸ਼ੁਰੂ ਕਰਕੇ ਲੋਕਾਂ ਨੂੰ ਸਪੁਰਦ ਕਰ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਅੱਜ ਨੁਕਸਾਨ ਹੋਇਆ ਕਿ ਅੱਗੇ ਤੋਂ ਜਿਹੜਾ ਲੋਕਾਂ ਦਾ ਨੁਕਸਾਨ ਨਾ ਹੋਵੇ ਤੇ ਜਿਹੜਾ ਜਾਨੀ ਮਾਲੀ ਜੋ ਵੀ ਨੁਕਸਾਨ ਹੈ ਕਿਸੇ ਬੰਦੇ ਦਾ, ਗੱਡੀ ਦਾ, ਭਲਾ ਕਿਸੇ ਦਾ ਵੀ ਹੈ, ਉਹ ਨੁਕਸਾਨ ਤਾਂ ਨੁਕਸਾਨ ਹੀ ਹੈ ਨਾ ਜੀ। ਤਾਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਨੁਕਸਾਨ ਹੋਇਆ, ਦੋ ਗੱਡੀਆਂ ਦਾ ਆਪਸ 'ਚ ਨੁਕਸਾਨ ਹੋਇਆ। ਜੇ ਹੀ ਇੱਥੇ ਆਪਣਾ 4 ਲਾਈਨ ਜਾਂ 2 ਲਾਈਨ ਹੁੰਦਾ ਜਿੱਦਾਂ ਵੀ ਥਾ, ਤਾਂ ਜੇ ਨੁਕਸਾਨ ਨਾ ਹੁੰਦਾ। ਤਾਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ ਤੇ ਇੱਥੇ ਹਾਈਵੇ ਦਾ ਜਿਹੜਾ ਉਹਨੂੰ ਬਣਾਇਆ ਜਾਵੇ।
ਐਕਸੀਡੈਂਟ ਹੋਇਆ ਅੱਜ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਸੰਤੋਖ ਸਿੰਘ ਹੈ, ਪਿੰਡ ਦੜੋਲੀ ਤੋਂ ਜੀ। ਆਹ ਜਿਹੜਾ ਐਕਸੀਡੈਂਟ ਹੋਇਆ ਜੀ, ਇਹਦਾ ਕਾਰਨ ਹੈਗਾ ਜੀ ਮੇਨ ਮਾਈਨਿੰਗ ਦਾ ਜਿਹੜਾ ਇਹ ਲਾਇਆ ਗਿਆ ਹੈ ਨਾ, ਇਹਦੇ ਕਰਕੇ ਟਿੱਪਰਾਂ ਕਰਕੇ ਚਿਕੜੀ ਵਗੈਰਾ ਬਹੁਤ ਹੋਈ ਵੀ ਰੋਡ ਦੇ ਉੱਤੇ ਹੀ। ਉਹ ਮੋਟਰਸਾਈਕਲ ਵਾਲਾ ਇੱਕਦਮ ਹੀ ਆਪਣੀ ਸਾਈਡ ਤੇ ਰੋਡ ਦੇ ਵਿੱਚ ਆ ਗਿਆ, ਗੱਡੀ ਵਾਲੇ ਨੇ ਬ੍ਰੇਕ ਮਾਰੀ ਤੇ ਪਿੱਛੇ ਗੱਡੀਆਂ ਲੱਗ ਗਈਆਂ ਆਪਸ ਵਿੱਚ। ਸੋ ਇਸ ਕਰਕੇ ਇਹ ਰੋਡ ਨੂੰ ਕਲੀਅਰ ਕੀਤਾ ਜਾਵੇ, ਕਿਉਂਕਿ ਬਾਰ-ਬਾਰ ਤੁਸੀਂ ਆਪ ਦੇਖ ਸਕਦੇ ਜੀ, ਬਹੁਤ ਜ਼ਿਆਦਾ ਚਿਕੜੀ ਹੋਈ ਵੀ ਤੇ ਬਜਰੀ ਰੋਡ ਪਰ ਹੀ ਖਿਲਰੀ ਫਿਰਦੀ ਹੈ ਜੀ।
ਤੁਹਾਡੇ ਕਹਿਣ ਦਾ ਕੀ ਮਤਲਬ ਹੈ, ਜਿਹੜਾ ਇੱਥੇ ਲਗਾਇਆ ਗਿਆ ਟਿੱਪਰ ਇੱਥੇ ਖੜਦੇ ਆ, ਇਹ ਇੱਕ ਹਾਦਸਿਆਂ ਨੂੰ ਸੱਦਾ ਦੇ ਰਹੇ ਆ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਪਹਿਲਾਂ ਵੀ ਇੱਕ ਦਿਨ ਹਜੂਰ ਸਾਹਿਬ ਆਪਣੇ ਸਿੱਖਿਆ ਮੰਤਰੀ ਜੀ ਨੂੰ ਵੀ ਰੋਕਿਆ ਸੀਗਾ, ਪਰ ਇਹਦਾ ਕੋਈ ਹੱਲ ਨਹੀਂ ਹੋਇਆ। ਬਾਕੀ ਪ੍ਰਸ਼ਾਸਨ ਦੇ ਮੰਗ ਕਰਦੇ ਆ ਵੀ ਇਹਦੀ ਜਲਦ ਤੋਂ ਜਲਦ ਕੁਛ ਨਾ ਕੁਛ ਹੱਲ ਲੱਭਿਆ ਜਾਵੇ।